ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜਿਹੜੇ ਰਾਜ ਭਾਗ ਛੱਡ ਕੇ ਜੋਗੀ ਬਣ ਗਏ ਸੀ ਨਾ, ਇੱਕ ਤਾਂ ਇਹ ਹੋਇਆ ਵੀ ਜਿਹੜੇ ਨੇਕ ਰਾਜੇ ਸੀ ਉਹਨਾਂ ਦੇ ਰਾਜ ਛੁਡਾ ਦਿੱਤੇ ਤੇ ਮਾੜਿਆਂ ਦੇ ਹੱਥ ਰਾਜ ਆ ਗਿਆ, ਮਾੜਿਆਂ ਦੇ ਹੱਥ ਰਾਜ ਆ ਗਿਆ, ਸੰਸਾਰ ਤੋਂ ਕਿਨਾਰਾ ਕਰਾ ਦਿੱਤਾ ਉਹਨਾਂ ਦਾ। ਫੇਰ ਸਾਹਿਬ ਕਹਿੰਦੇ ਨੇ ਕਿ ਘਰ ਘਰ ਮੰਗੇ ਭੀਖਿਆ ਜਾਏ, ਉਹ ਮੰਗਤੇ ਬਣ ਗਏ। ਸਾਧ ਸੰਗਤ ਜੀ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਨੂੰ, ਆਪਣੇ ਗੁਰਸਿੱਖਾਂ ਨੂੰ ਮੰਗਤੇ ਨਹੀਂ ਬਣਾਇਆ, ਦਾਤੇ ਬਣਾਇਆ। ਸਾਧ ਸੰਗਤ, ਗੁਰੂ ਮਹਾਰਾਜ ਜੀ ਨੇ ਕਰਮ ਜੋਗੀ ਬਣਾਇਆ ਕਿ ਸੰਸਾਰ ਵਿੱਚ ਰਹਿ ਕੇ ਕਿਵੇਂ ਵਿਚਰਨਾ ਹੈ। ਇਹ ਜਿਹੜਾ ਸੰਸਾਰ ਜਿਸ ਨੂੰ ਦੁੱਖਾਂ ਦਾ ਘਰ ਸਮਝਦੇ ਹੋ, ਜਿਸ ਨੂੰ ਕੱਜਲ ਦੀ ਕੋਠੜੀ ਸਮਝਦੇ ਹੋ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹੋ ਵੇ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਰੂਪ ਨਜ਼ਰੀ ਆਇਆ। ਉਹ ਮਾਲਕ ਇਸ ਸੰਸਾਰ ਦੇ ਵਿੱਚ ਵਿਚਰ ਰਿਹਾ, ਤੁਸੀਂ ਕਿਨਾਰਾ ਕਰ ਰਹੇ ਹੋ।